ਬੱਚਿਆਂ ਨੇ ਮਾਪਿਆਂ ਨੂੰ ਇਸ ਕਦਰ ਮਜਬੂਰ ਕਰ ਦਿੱਤਾ ਹੈ ਕਿ ਮਾਪੇ ਆਪਣੇ ਛੇ ਮਹੀਨੇ ਦੇ ਮਾਸੂਮ ਨੂੰ ਵੇਚਣ ਦੇ ਲਈ ਉਤਰ ਆਏ ਨੇ। ਤਸਵੀਰਾਂ ਸਾਹਮਣੇ ਆਈਆਂ ਜਿੱਥੇ ਚਿੱਟੇ ਨੇ ਕਈ ਘਰ ਬਰਬਾਦ ਕੀਤੇ, ਪਰ ਇੱਕ ਅਨੋਖੀ ਕਹਾਣੀ ਸਾਹਮਣੇ ਆਈ ਜਿੱਥੇ ਚਿੱਟੇ ਦੇ ਕਾਰਨ ਇੱਕ ਜੋੜੇ ਨੇ ਆਪਣੇ ਛੇ ਮਹੀਨੇ ਦਾ ਮਾਸੂਮ ਬੱਚਾ ਵੇਚ ਦਿੱਤਾ ਹੈ। ਤਾਂ ਮਾਨਸਾ ਜ਼ਿਲ੍ਹੇ ਦਾ ਪਿੰਡ ਜਿੱਥੇ ਦਾ ਇੱਕ ਗਰੀਬ ਪਰਿਵਾਰ ਜਿਸ ਨੇ ਆਪਣੇ ਛੇ ਮਹੀਨੇ ਦਾ ਬੱਚਾ ਸਿਰਫ ਚਿੱਟੇ ਦੇ ਕਾਰਨ ਵੇਚਿਆ। ਬੁਢਲਾਡਾ ਦੇ ਇੱਕ ਪਰਿਵਾਰ ਨੂੰ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਇਹ ਵੇਚਿਆ ਜਾਂਦਾ ਹੈ, ਜਦਕਿ ਪਰਿਵਾਰ ਦੇ ਕੋਲ ਇੱਕ ਬੱਚਾ ਮੁਸ਼ਕਿਲ ਦੇ ਨਾਲ ਹੁੰਦਾ ਹੈ। ਤੇ ਉੱਥੇ ਹੀ ਗੁਰਮਨ ਕੌਰ ਤੇ ਸੰਦੀਪ ਸਿੰਘ ਪਤੀ ਪਤਨੀ ਕਈ ਸਾਲਾਂ ਤੋਂ ਚਿੱਟੇ ਪੀਣ ਦੇ ਆਦੀ ਨੇ। ਘਰ ਦੇ ਵਿੱਚ ਬੱਚਾ ਪੈਦਾ ਹੋਇਆ, ਪਰ ਚਿੱਟੇ ਦੀ ਐਸੀ ਤੋੜ ਸੀ ਕਿ ਉਹਨਾਂ ਨੇ ਆਪਣੇ ਬੱਚੇ ਨੂੰ ਵੇਚ ਦਿੱਤਾ। ਦੱਸਿਆ ਜਾ ਰਿਹਾ ਕਿ ਬੱਚੇ ਦੀ ਮਾਂ ਸਟੇਟ ਲੈਵਲ ਦੀ ਪਹਲਵਾਨ ਹੈ ਤੇ ਉੱਥੇ ਹੀ ਹੁਣ ਕਈ ਸਮੇਂ ਤੋਂ ਉਹ ਚਿੱਟੇ ਦੇ ਵਿੱਚ ਇਸ ਕਦਰ ਗਰਕ ਚੁੱਕੀ ਹੈ ਤੇ ਹੁਣ ਉਸਨੇ ਆਪਣਾ ਬੱਚਾ ਵੀ ਇਸੇ ਚਿੱਟੇ ਦੇ ਖਾਤਰ ਵੇਚ ਦਿੱਤਾ ਹੈ। ਹਾਲਾਂਕਿ ਹੁਣ ਇਸ ਮਾਮਲੇ ਦੇ ਵਿੱਚ ਬਰੇਟਾ ਪੁਲਿਸ ਨੇ ਫੋਨ ਤੇ ਦੱਸਿਆ ਕਿ ਜੋੜੇ ਇਹਦੇ ਵੱਲੋਂ ਜਿੱਥੇ ਗੋਦਨਾਮਾ ਲਿਆ ਜਾਂਦਾ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਅਦਾਲਤ ਦੇ ਵਿੱਚ ਕਾਰਵਾਈ ਹੋ ਸਕਦੀ ਹੈ। ਗੋਦਨਾਮਾ ਲਿਖਦੇ ਸਮੇਂ ਸ਼ਰਤ ਹੁੰਦੀ ਹੈ ਕਿ ਇਸ ਦੇ ਬਦਲੇ ਕੋਈ ਪੈਸਾ ਨਹੀਂ ਲਿਆ ਜਾਂਦਾ, ਪਰ ਇਸ ਜੋੜੇ ਦੇ ਵੱਲੋਂ ਪੈਸਿਆਂ ਦੇ ਕਰਕੇ ਆਪਣਾ ਬੱਚਾ ਵੇਚਿਆ ਗਿਆ।
ਹੈ?
ਸੰਦੀਪ ਸਿੰਘ।
ਕੀ ਕੰਮ ਕਰਦਾ?
ਕੁਛ ਨਹੀਂ, ਵਿਹਲੇ।
ਚਿੱਟਾ ਕਿੰਨੇ ਚਿਰ ਤੋਂ ਪੀ ਰਿਹਾ?
ਦੋ ਕੁ ਸਾਲ ਹੋ ਗਏ।
ਬੱਚੇ ਦੀ ਕੀ ਕਹਾਣੀ ਹੈ, ਜਿਹੜਾ ਵੇਚਿਆ ਕਿੰਨੇ ਪੈਸਿਆਂ 'ਚ ਕੀ ਹੈ?
ਇੱਕ ਅੱਸੀ 'ਚ ਦਿੱਤੇ, ਇੱਕ ਅੱਸੀ।
ਹੂੰ ਕਿਵੇਂ ਗੱਲ ਹੋਈ ਉਹਦੇ ਨਾਲ?
ਉੱਥੇ ਜਾਂਦੇ ਸੀ ਜੀ ਸਮਾਨ ਲੈਣ, ਉਹਨਾਂ ਦੇ ਸਮਾਨ ਮਿਲਦਾ। ਉਹ ਦੇਖਦੇ ਸੀ ਰੋਜ਼ ਤੋਂ ਵੀ ਇਹ ਕੁੜੀ ਆ ਰਹੀ ਹੈ, ਵੀ ਇਹਦੇ ਕੋਲ ਜਵਾਕ ਹੈ, ਵੀ ਇਹ ਨਸ਼ੇ ਨਾਲ, ਨਸ਼ੇ ਦਾ ਪਤਾ ਹੀ ਸੀ ਉਹਨਾਂ ਨੂੰ ਵੀ ਹਾਂ ਨਸ਼ਾ ਲੈ ਕੇ ਜਾਂਦੇ ਨੇ ਆਪਣੇ ਤੋਂ, ਨਸ਼ਾ ਕਰਦੇ ਨੇ। ਉਹਨਾਂ ਨੇ ਦੇਖਿਆ ਵੀ ਹਾਂ ਜਵਾਕ ਹੈ ਤੋਂ ਸਮਝਦਾ ਨਹੀਂ ਹੈਗਾ। ਪੁੱਛਦੇ ਸੀ, ਉਹ ਕਹਿੰਦੇ ਜਵਾਕ ਦੇਣਾ, ਅਤੇ ਉਹਨਾਂ ਨੇ ਪੁੱਛਿਆ, ਗੱਲਬਾਤ ਕਰੀ ਅਤੇ ਉਹਨਾਂ ਨੇ ਕਹਿੰਦੇ ਇੱਕ ਅੱਸੀ ਦੇ ਦਿੰਦੇ ਹਾਂ ਤੁਹਾਨੂੰ, ਪੈਸੇ ਦੇ ਦਿੰਦੇ ਹਾਂ ਤੁਹਾਨੂੰ, ਵੀ ਜਵਾਕ ਸਾਨੂੰ ਦੇ ਦਿਓ, ਸਾਡੇ ਕੁੜੀਆਂ ਕੁੜੀਆਂ ਨੇ। ਉਹਨਾਂ ਨੇ ਗੱਲਬਾਤ ਕਰੀ
ਹੂੰ
ਅਤੇ ਗੱਲਬਾਤ ਕਰੀ, ਸਾਤੋਂ ਦੋ ਕੁ ਦਿਨਾਂ ਦੇ ਵਿੱਚ ਹੀ ਜਵਾਕ ਲੈ ਲਿਆ।
ਤੇ ਕਿੱਥੇ ਲੈ ਕੇ ਗਏ ਤੁਹਾਨੂੰ ਦ- ਕਾਗਜ਼ਾਂ ਤੇ ਸਾਈਨ ਕਰਾਉਣ ਵਾਸਤੇ?
ਬੁਢਲਾਡੇ ਕਚਹਿਰੀਆਂ 'ਚ ਲੈ ਗਏ ਸੀ।
ਸੁਰਤ ਹੈਗੀ ਸੀ ਤੁਹਾਨੂੰ ਉਦੋਂ ਵੀ ਅਸੀਂ ਆਹ ਕਰ ਰਹੇ ਹਾਂ?
ਨਹੀਂ ਜੀ, ਨਸ਼ਾ ਕਰਿਆ।
ਅੱਛਾ।
ਹਾਂਜੀ।
ਤੇ ਫਿਰ ਕਦੋਂ ਤੁਹਾਨੂੰ ਸੋਚਿਆ ਵੀ ਅਸੀਂ ਵਾਪਸ ਲੈਣਾ ਬੱਚਾ, ਅਸੀਂ ਤਾਂ ਵੇਚਤਾ?
ਵੀਹ ਕੁ ਦਿਨ ਹੋਏ ਨੇ ਜੀ। ਹਾਂਜੀ।
ਹੁਣ ਕੀ ਮੰਗ ਹੈ ਫਿਰ?
ਜਵਾਕ ਵਾਪਸ ਚਾਹੀਦੇ।
ਤੇ ਜਿਹੜੇ ਉਹਨਾਂ ਦੇ ਫਿਰ ਪੈਸੇ ਆ, ਜੇ ਉਹਨਾਂ ਨੇ ਵਾਪਸ ਮੰਗੇ ਫਿਰ ਕੀ ਕਰੋਗੇ?
ਕੋਈ ਗੱਲ ਨਹੀਂ, ਦੇਖਾਂਗੇ ਦੇ ਦਾਂਗੇ।
ਦੇ ਦੋਗੇ?
ਹਾਂਜੀ।
ਕੌਰੀ।
ਅੱਛਾ, ਜਿਹੜਾ ਬੱਚਾ ਗੋਦ ਤੇ ਜਿਹੜਾ ਵੇਚਿਆ, ਕੀ ਹੈ ਪੂਰਾ ਮਾਮਲਾ, ਕੀ ਹੈ ਸਮਝਾਓ।
ਬੱਚਾ ਹੀ ਸਾਂਭਿਆ ਨਹੀਂ ਸੀ ਜਾਂਦਾ, ਡੇਢ ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ। ਤਾਂ ਕਰਕੇ ਹੀ ਮੇਰੇ ਘਰ ਵਾਲੇ ਨੇ ਅਹ, ਮੇਰੇ ਤੇ ਪਰਿਵਾਰ ਪਾਇਆ ਵੀ ਨਾ। ਪਹਿਲਾਂ ਰਤੀਏ ਬਾਗੇ ਸੀਗੇ ਅਸੀਂ, ਰਤੀਏ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ, ਤੇ ਉੱਥੇ ਆਖਿਆ ਕਿਸੇ ਨੇ ਵੀ ਪੰਜ ਲੱਖ ਰੁਪਇਆ ਦਵਾ ਦਿੰਦੀ ਹਾਂ ਵੀ ਮੁੰਡਾ ਦੇ ਦਿਓ ਤੁਸੀਂ। ਤੇ ਮੇਰਾ ਘਰ ਵਾਲਾ ਕਹਿੰਦਾ ਵੀ ਚੱਲ, ਕਹਿੰਦਾ ਦੇ ਦੇ ਤੂੰ ਜਵਾਕ ਜੇ ਨਹੀਂ ਸਾਂਭਿਆ ਜਾਂਦਾ। ਮੈਂ ਕਿਹਾ ਨਹੀਂ, ਮੈਂ ਜਵਾਕ ਨਹੀਂ ਦਿੰਦੀ ਗੀ, ਵੀ ਜਵਾਕ ਕਰਕੇ ਤੂੰ ਜੇ ਪੁਲਿਸ 'ਚ ਫੜਿਆ ਜਾਂਦਾ ਮੈਂ ਤਾਂ ਹੀ ਤੂੰ ਬਾਹਰ ਆਉਣਾ, ਮੈਂ ਜਵਾਕ ਕਰਕੇ ਹੀ ਛੱਡ ਦਿੰਦੇ ਨੇ ਉਹ ਤੈਨੂੰ, ਠੀਕ ਹੈ ਨਾ। ਉਸ ਤੋਂ ਬਾਅਦ ਜ਼ਿਆਦਾ ਨਸ਼ਾ ਲੱਗਿਆ ਹੋਇਆ ਸੀਗਾ, ਫਿਰ ਇਹ ਜ਼ਿਆਦਾ ਕਰਨ ਲੱਗ ਗਈ ਤੇ ਇਹ ਕਹਿੰਦਾ ਢੱਕ ਕੇ ਪੈ ਜਾਂਦੀ ਆ। ਸਾਰੇ ਕਹਿੰਦੇ ਵੀ ਤੂੰ ਹੁਣ ਜਵਾਕ ਦੇ ਦੇ। ਮੇਰਾ ਪਾਪਾ ਸਾਰਾ ਕਹਿ- ਇਹਨੇ ਆਖਿਆ ਸੀਗਾ ਉਸ ਦਿਨ, ਕਹਿੰਦਾ ਤੂੰ ਚੱਲ ਦੇ ਆਵੋ, ਕਹਿੰਦਾ ਗੋਦ ਪਾ ਦੋ ਕਿਸੇ ਚੰਗੇ ਘਰ ਦੇ। ਫਿਰ ਮੇਰੇ ਤਾਏ ਸਹੁਰੇ ਨੇ ਆਖਿਆ, ਕਹਿੰਦਾ ਮੈਂ ਦਵਾ ਦਿੰਦਾ, ਕਹਿੰਦਾ ਕਿਸੇ ਚੰਗੇ ਘਰ ਨੂੰ, ਠੀਕ ਹੈ ਨਾ। ਉਹ ਵੀ ਇਹਨਾਂ ਦੇ ਗ- ਸਾਹਮਣੇ ਗੱਲ ਹੋਈ, ਇਹਨਾਂ ਨੂੰ ਆਖਿਆ ਮੰਜੇ ਤੇ ਬੈਠੇ ਵੀ ਚੰਗੇ ਘਰ ਦੇ ਗੋਦ ਪਾ ਦਿੰਦੇ ਆ, ਮੇਰੇ ਤਾਏ ਸਹੁਰੇ ਨੇ ਆਖਿਆ ਜੀ।
ਕਿੰਨੇ ਪੈਸੇ ਲਏ ਫਿਰ ਤੁਸੀਂ ਬੱਚੇ ਤੋਂ?
ਉਹਨਾਂ ਤੋਂ ਇੱਕ ਅੱਸੀ ਲਿੱਤਾ ਜੀ।
ਕੀ ਕੀਤਾ ਪੈਸਿਆਂ ਦਾ?
ਪੈਸਿਆਂ ਦਾ ਬੈੱਡ, ਅਲਮਾਰੀ, ਸੋਫਾ ਲਿਆਂਦਾ ਜੀ।
ਤੇ ਹੋਰ?
ਤੇ ਬਾਕੀ ਚਿੱਟੇ ਚੜਾ ਕੇ ਜੀ ਕੱਪੜੇ ਲਿਆਂਦੇ ਸੀਗੇ ਪਾਉਣ ਵਾਸਤੇ।
ਕਿੰਨੇ ਚਿਰ ਤੋਂ ਚਿੱਟਾ ਲਾਉਣ?
ਡੇਢ ਸਾਲ ਤੋਂ।
ਕਿੰਨਾ ਪੜ੍ਹੀਆਂ?
ਦਸ ਪੜ੍ਹੀ ਹੋਈ ਹੈ।
ਇਹਦੇ ਨਾਲ ਕਿਵੇਂ ਮੁਲਾਕਾਤ ਹੋਈ?
ਇੰਸਟਾਗ੍ਰਾਮ ਤੋਂ ਗੱਲ ਹੋਈ ਸੀ।
ਕਿੰਨੇ ਪੜ੍ਹੀਆਂ?
ਟੈਂਥ ਕਰੀ ਹੋਈ ਹੈ।
ਖੇਡਾਂ 'ਚ ਕੀ ਕੀਤਾ ਹੋਇਆ?
ਸਟੇਟ ਲੈਵਲ ਖੇਡੀ ਹੋਈ ਹੈ।
ਫਿਰ ਇਸ ਦਲਦਲ ਚੋਂ ਤਾਂ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਜੀ, ਛੁੱਟਿਆ ਨਹੀਂ ਗਈ। ਛੱਡਣ ਦੀ ਬਹੁਤ ਕੋਸ਼ਿਸ਼ ਕੀਤੀ ਹੈ ਪਰ ਛੱਡਿਆ ਨਹੀਂ ਗਿਆ ਗਈ।
ਤੇ ਹੁਣ ਕੀ ਮੰਗ ਕੀ ਹੈ ਤੇ?
ਮੈਂ ਪੁੱਤ ਆਪਣਾ ਵਾਪਸ ਲੈਣਾ ਚਾਹੁੰਦੀ ਹਾਂ।
ਹੁਣ ਪਾਲ ਲੈਂਗੇ ਫਿਰ ਉਹਨੂੰ?
ਹਾਂਜੀ।
ਪਰਿਵਾਰ ਦੀ ਕੀ ਕਹਾਣੀ ਹੈ? ਤੁਸੀਂ ਵੀ ਨਾਲ ਗਏ ਸੀ, ਕੀ ਹੈ?
ਇਸ ਪਰਿਵਾਰ ਦੀ ਜੀ ਕੱਲ੍ਹ ਸਾਨੂੰ ਪਤਾ ਲੱਗਿਆ ਜਦੋਂ ਅਸੀਂ ਥਾਣੇ 'ਚ ਗਏ, ਇਹਨਾਂ ਦੇ ਰਿਸ਼ਤੇਦਾਰਾਂ ਨੇ ਸਾਨੂੰ ਫੋਨ ਕਰਿਆ ਵੀ ਸਰਪੰਚ ਸਾਹਿਬ ਆਓ। ਅਸੀਂ ਇਹਨਾਂ ਦੋਏ ਭਾਈਆਂ ਨੂੰ ਲੈ ਕੇ ਗਏ ਤਾਂ ਉੱਥੇ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਬੱਚਾ ਵੀ ਵੇਚਤਾ। ਅਤੇ ਜਦੋਂ ਅਸੀਂ ਸਰਪੰਚ ਬਣੇ ਉਦੋਂ ਅਸੀਂ ਸਾਲ ਬਾਣੇ ਤੋਂ ਪ- ਨਾਲ ਬਣਨ ਸਾਰ ਹੀ ਇਹਨਾਂ ਦੀ ਬਹੁਤ ਮਦਦ ਕਰੀ, ਨਸ਼ਾ ਵੀ ਛਡਵਾਇਆ। ਇਹ ਇਹਨਾਂ ਨੇ ਨਸ਼ਾ ਹੀ ਛੱਡਿਆ ਨਹੀਂ, ਉਹ ਬੱਚੇ ਕਰਕੇ ਅਸੀਂ ਇਹਨਾਂ ਨੂੰ ਕੁਛ ਹੋਰ ਕਰ ਨਹੀਂ ਸਕੇ। ਉਹਦੇ ਕਰਕੇ ਹੀ ਅਸੀਂ ਆਪਦਾ ਪਿੰਡ ਨਸ਼ਾ ਮੁਕਤ ਵੀ ਨਹੀਂ ਕਰ ਸਕੇ ਦੋਏ ਬੱਚਿਆਂ ਕਰਕੇ।
ਫਿਰ ਹੁਣ ਤੁਸੀਂ ਨਾਲ ਗਏ ਸੀ, ਕੀ ਕਹਿੰਦੇ ਆ ਉਹ?
ਉਹ ਐਂ ਕਹਿੰਦੇ ਨੇ ਜੀ ਵੀ ਇਹਦੇ ਇੱਕ ਲੱਖ ਅੱਸੀ ਹਜ਼ਾਰ 'ਚ ਬੱਚਾ ਵੇਚ ਗਏ। ਬਾਕੀ ਅਸੀਂ ਐਸ ਐਚ ਓ ਸਾਹਿਬ ਨਾਲ ਗੱਲ ਕਰੀ ਸੀ, ਉਹ ਕਹਿੰਦੇ ਕੋਈ ਗੱਲ ਨਹੀਂ ਵੀ ਅਸੀਂ ਕਾਰਵਾਈ ਕਰਦੇ ਹਾਂ, ਉਹਨਾਂ ਨੂੰ ਬੁਲਾਉਂਦੇ ਹਾਂ, ਅੱਜ ਦਾ ਟਾਈਮ ਦਿੱਤਾ ਹੋਇਆ ਜੀ ਸਾਨੂੰ।
ਅੱਛਾ, ਤੇ ਹੁਣ ਕੀ ਇਹ ਕੀ ਮੰਗ ਕਰਦੇ ਆ?
ਮੰਗ ਜੀ ਇਹਨਾਂ ਨੂੰ ਬੱਚਾ ਵਾਪਸ ਕਹਿੰਦੇ ਨੇ ਇਹ ਵੀ ਅਸੀਂ ਪਾਲ ਲਾਂਗੇ ਆਪਦਾ, ਦਵਾਈ ਦਵੂਈ ਦੇ ਕੇ ਵੀ ਛੱਡਾਂਗੇ ਚਿੱਟਾ।
ਇਹ ਸੰਦੀਪ ਸਿੰਘ ਆ ਸਾਨੂੰ ਉਹ ਗੁਲਜ਼ਾਰ ਸਿੰਘ ਦਾ, ਇਹ ਗੁਰਮਨ ਕੌਰ ਦਾ ਪਤੀ ਹੈ ਖੜਿਆਲ ਪਿੰਡ ਤੋਂ। ਇਹ ਕਦੇ ਬਰੇਟੇ, ਕਦੇ ਕਿਤੇ ਹੋਰ, ਕਦੇ ਅੱਡ ਅੱਡ ਰਹਿੰਦਾ। ਇਹਨੇ ਪਹਿਲਾਂ ਕੋਈ ਨਸ਼ਾ ਨੁਸ਼ਾ ਕਰਦਾ ਸੀ, ਇਹਨੂੰ ਦਵਾਈ ਵੀ ਦੇ ਦਵਾਈ ਥਾਣੇ ਬਰੇਟੇ ਵੱਲੋਂ।
ਅਤੇ ਹੁਣ ਪਤਾ ਲੱਗਿਆ ਸੀਗਾ ਅੱਜ ਐਸ ਐਚ ਓ ਸਾਹਿਬ ਕੱਲ੍ਹ ਜਾ ਕੇ ਵੀ ਆਏ, ਉਹਦਾ ਪਤਾ ਕਰਿਆ। ਉਹ ਕਹਿੰਦੇ ਵੀ ਬੱਚਾ ਅਸੀਂ ਗੋਦ ਲਿਆ, ਚਾਰ ਪੰਜ ਮਹੀਨੇ ਦਾ ਬੱਚਾ, ਅਤੇ ਗੋਦ ਲੈਣ ਵਾਲਾ ਅ, ਸੰਜੂ ਆ, ਸਨ of Charna Singh ਦਾ, ਉਹਦੀ ਵਾਈਫ ਹੈਗੀ ਆਰਤੀ, ਉਹਨਾਂ ਕੋਲੇ ਆ। ਉਦੋਂ ਜਦੋਂ ਉਹਨਾਂ ਨੇ ਲਿਆ ਬੱਚਾ, ਉਹ ਕਾਫੀ ਬਿਮਾਰ ਵੀ ਸੀਗਾ। ਉਹਨੂੰ ਪੰਦਰਾਂ ਦਿਨ ਹਸਪਤਾਲ ਵੀ ਇੱਥੇ ਪ੍ਰਾਈਵੇਟ 'ਚ ਰੱਖਿਆ, ਉਹਨੂੰ ਦਵਾਈ ਵੀ ਦਵਾਈ। ਹੁਣ ਬੱਚਾ ਠੀਕ ਆ, ਉਹ ਆਪਦੇ ਘਰੇ ਨੇ। ਉਹਨਾਂ ਨੂੰ ਲਿਆ ਕੇ ਪੁੱਛ ਪੜਤਾਲ ਅੱਜ ਕਰ ਰਹੇ ਹਾਂ। ਬਾਕੀ ਜਿਹੋ ਜਿਹੀ ਕੋਈ ਹੋਊਗੀ ਫਿਰ ਕਾਰਵਾਈ ਉਹੋ ਜਿਹੀ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਇਹ ਕੋਈ ਨਸ਼ੇ ਦੇ ਵੀ ਆਦੀ ਹੈਗੇ ਨੇ, ਕੋਈ ਪਤਾ ਆਇਆ ਸਾਹਮਣੇ?
ਡਿਪਟੀ
ਨਸ਼ੇ ਦੇ ਨਹੀਂ, ਅਜੇ ਸਾਡੇ ਸਾਹਮਣੇ ਕੋਈ ਨਹੀਂ ਆਇਆ। ਕ- ਊਂ ਪਤਾ ਲੱਗਿਆ ਵੀ ਪਹਿਲਾਂ ਕਰਦੇ ਸੀ। ਸਾਡੇ ਥਾਣੇ ਬਰੇਟੇ ਤੋਂ ਇਹਨਾਂ ਨੇ ਦਾਖਲ ਉੱਥੋਂ ਦ- ਦਵਾਈ ਦਵਾਈ ਸੀ ਇਹਨਾਂ ਨੂੰ ਸਿਵਲ ਹਸਪਤਾਲ ਚੋਂ, ਜਿਹੜੀ ਆ ਮਿਲਦੀ ਹੁੰਦੀ ਹੈਗੀ, ਪਰ ਦੁਬਾਰਾ ਇਹਨਾਂ ਦੀ ਕੋਈ ਉਹ ਨਹੀਂ ਆਈ। ਫਿਰ ਇਹ ਕਦੇ ਪੱਕੀ ਰਿਹਾਇਸ਼ ਨਹੀਂ ਰੱਖਦੇ, ਕਦੇ ਖੰਨੇ ਰਹਿਣ ਲੱਗ ਜਾਂਦੇ ਨੇ ਜਾ ਕੇ, ਕਦੇ ਕਿਸੇ ਹੋਰ ਸ਼ਹਿਰ 'ਚ, ਕਦੇ ਲਹਿਰੇ ਗਾਗੇ। ਇੱਥੇ ਕਿਤੇ ਮਹੀਨੇ ਪਹਿਲਾਂ ਦੀ ਗੱਲ ਹੈ ਇਹ, ਜਦੋਂ ਬੱਚੇ ਨੂੰ ਇਹ ਦੇ ਗਏ ਸੀ ਗੋਦ।
ਡਿਪਟੀ ਸਾਹਿਬ,
ਜਿਹੜਾ ਬੱਚਾ ਲੈਣ ਵਾਲੇ ਹੈਗੇ ਹੈਗੇ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਨਸ਼ੇ ਨੂੰ ਲੈ ਕੇ, ਜਾਂ ਕੋਈ ਕਹਿੰਦੇ ਉਹ ਵੀ ਡਰੱਗ ਵੇਚਦੇ ਆ, ਜਾਂ ਕੋਈ ਹੋਰ ਕੋਈ
ਨਹੀਂ, ਉਹਨਾਂ ਦਾ ਕੋਈ ਨਹੀਂ, ਉਹ ਤਾਂ ਕਬਾੜ ਦਾ ਕੰਮ ਕਰਦੇ ਆ ਅਤੇ ਬਾਕੀ ਉਹਨਾਂ ਦਾ ਆਪਦਾ ਹੀ ਕੰਮ ਠੀਕ ਆ। ਉਹਨਾਂ ਦੇ ਤਿੰਨ ਬੱਚੀਆਂ ਨੇ, ਉਹਨਾਂ ਨੇ ਇਸ ਕਰਕੇ ਪਤਾ ਲੱਗਿਆ ਵੀ ਲਿਆ ਬੱਚਾ ਇਹਨਾਂ ਤੋਂ ਗੋਦ ਸਹਿਮਤੀ ਨਾਲ ਹੀ ਲਿਆ। ਕੋਈ ਨਸ਼ੇ ਨੁਸ਼ੇ ਦਾ ਉਹਨਾਂ ਦਾ ਕੋਈ ਕਾਰੋਬਾਰ ਨਹੀਂ ਹੈਗਾ।
ਹੁਣ
ਉਹਨਾਂ ਤੇ ਡਿਪਟੀ ਸਾਹਿਬ ਔਨ ਰਿਕਾਰਡ ਹੈ, ਕੋਈ ਪਰਚਾ ਦਰਜ ਹੈ ਨਹੀਂ?
ਨਹੀਂ, ਉਹਨਾਂ 'ਤੇ ਕੋਈ ਪਰਚਾ ਦਰਜ ਨਹੀਂ ਹੈਗਾ ਸੰਜੂ 'ਤੇ।
ਅੱਛਾ, ਇਕਲੌਤਾ ਬੱਚਾ ਆਪਣਾ ਕੌਣ ਗੋਦ ਦੇ ਦੂ ਜੀ ਕਿਸੇ ਨੂੰ?
ਇਹ ਪੜਤਾਲ ਕਰਕੇ ਪਤਾ ਲੱਗੂਗਾ ਨਾ ਵੀ ਕਿਉਂ ਦਿੱਤਾ ਜਾਂ ਕੀ ਗੱਲਬਾਤ ਹੋਈ ਹੈ, ਬਿਮਾਰ ਹੋਣ ਕਰਕੇ ਦਿੱਤਾ ਜਾਂ ਵਾਕਈ ਉਹਨਾਂ ਨੂੰ ਗੋਦ ਦਿੱਤਾ।
ਇਹਦੇ ਪਿੱਛੇ ਇੱਕ ਕਹਾਣੀ ਹੋਰ ਵੀ ਹੈ।
ਹਾਂ,
ਇੱਕ ਕੋਈ ਪੁਜਾਰੀ ਹੈ, ਉਹਨੇ ਕਿਹਾ ਕਿ ਦੋ ਦਿਨਾਂ ਬਾਅਦ ਤੁਹਾਡਾ ਬੱਚਾ ਮਰ ਜਾਊਗਾ, ਇਸ ਕਰਕੇ ਮੈਂ ਤੁਹਾਡਾ ਬੱਚਾ ਬਕਾਉਣਾ, ਤੇ ਇੱਕ ਵਿੱਚ ਤਾਂਤਰਿਕ ਨੇ ਭੂਮਿਕਾ ਨਿਭਾਈ ਹੈ ਇਸ ਮਾਮਲੇ 'ਚ।
ਇਹਦਾ ਆਪਾਂ ਪੜਤਾਲ ਕਰਕੇ ਉਹਨਾਂ ਤੋਂ ਪੁੱਛਗਿੱਛ ਕਰਾਂਗੇ ਕਿ ਉਹਨਾਂ ਨੂੰ ਅ, ਲਿਆ ਕੇ, ਠੀਕ ਆ, ਆਪਣੇ ਥਾਣੇ ਜਾਂ।
ਕੋਈ ਪੈਸੇ ਦਾ ਮਸਲਾ ਆਇਆ ਸਾਹਮਣੇ ਹੁਣ ਤੱਕ ਪਤਾ ਲੱਗਿਆ ਕੁਛ? ਕਹਿੰਦੇ ਪੈਸੇ ਇੱਕ ਲੱਖ।
ਨਹੀਂ, ਸਾਡੇ ਅਜੇ ਪੈਸੇ ਪੈਸੇ ਦਾ ਲੱਕ ਅਮ, ਸਾਡੇ ਸਾਹਮਣੇ ਅਜੇ ਕੋਈ ਗੱਲਬਾਤ ਨਹੀਂ ਆਈ। ਜੇ ਕੋਈ ਆਊ ਉਹਦੇ ਪਹਿਲਾਂ ਆਹ ਹੋ ਜਾਊ।
ਬੱਚਿਆਂ ਨੇ ਮਾਪਿਆਂ ਨੂੰ ਇਸ ਕਦਰ ਮਜਬੂਰ ਕਰ ਦਿੱਤਾ ਹੈ ਕਿ ਮਾਪੇ ਆਪਣੇ ਛੇ ਮਹੀਨੇ ਦੇ ਮਾਸੂਮ ਨੂੰ ਵੇਚਣ ਦੇ ਲਈ ਉਤਰ ਆਏ ਨੇ। ਤਸਵੀਰਾਂ ਸਾਹਮਣੇ ਆਈਆਂ ਜਿੱਥੇ ਚਿੱਟੇ ਨੇ ਕਈ ਘਰ ਬਰਬਾਦ ਕੀਤੇ, ਪਰ ਇੱਕ ਅਨੋਖੀ ਕਹਾਣੀ ਸਾਹਮਣੇ ਆਈ ਜਿੱਥੇ ਚਿੱਟੇ ਦੇ ਕਾਰਨ ਇੱਕ ਜੋੜੇ ਨੇ ਆਪਣੇ ਛੇ ਮਹੀਨੇ ਦਾ ਮਾਸੂਮ ਬੱਚਾ ਵੇਚ ਦਿੱਤਾ ਹੈ। ਤਾਂ ਮਾਨਸਾ ਜ਼ਿਲ੍ਹੇ ਦਾ ਪਿੰਡ ਜਿੱਥੇ ਦਾ ਇੱਕ ਗਰੀਬ ਪਰਿਵਾਰ ਜਿਸ ਨੇ ਆਪਣੇ ਛੇ ਮਹੀਨੇ ਦਾ ਬੱਚਾ ਸਿਰਫ ਚਿੱਟੇ ਦੇ ਕਾਰਨ ਵੇਚਿਆ। ਬੁਢਲਾਡਾ ਦੇ ਇੱਕ ਪਰਿਵਾਰ ਨੂੰ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਇਹ ਵੇਚਿਆ ਜਾਂਦਾ ਹੈ, ਜਦਕਿ ਪਰਿਵਾਰ ਦੇ ਕੋਲ ਇੱਕ ਬੱਚਾ ਮੁਸ਼ਕਿਲ ਦੇ ਨਾਲ ਹੁੰਦਾ ਹੈ। ਤੇ ਉੱਥੇ ਹੀ ਗੁਰਮਨ ਕੌਰ ਤੇ ਸੰਦੀਪ ਸਿੰਘ ਪਤੀ ਪਤਨੀ ਕਈ ਸਾਲਾਂ ਤੋਂ ਚਿੱਟੇ ਪੀਣ ਦੇ ਆਦੀ ਨੇ। ਘਰ ਦੇ ਵਿੱਚ ਬੱਚਾ ਪੈਦਾ ਹੋਇਆ, ਪਰ ਚਿੱਟੇ ਦੀ ਐਸੀ ਤੋੜ ਸੀ ਕਿ ਉਹਨਾਂ ਨੇ ਆਪਣੇ ਬੱਚੇ ਨੂੰ ਵੇਚ ਦਿੱਤਾ। ਦੱਸਿਆ ਜਾ ਰਿਹਾ ਕਿ ਬੱਚੇ ਦੀ ਮਾਂ ਸਟੇਟ ਲੈਵਲ ਦੀ ਪਹਲਵਾਨ ਹੈ ਤੇ ਉੱਥੇ ਹੀ ਹੁਣ ਕਈ ਸਮੇਂ ਤੋਂ ਉਹ ਚਿੱਟੇ ਦੇ ਵਿੱਚ ਇਸ ਕਦਰ ਗਰਕ ਚੁੱਕੀ ਹੈ ਤੇ ਹੁਣ ਉਸਨੇ ਆਪਣਾ ਬੱਚਾ ਵੀ ਇਸੇ ਚਿੱਟੇ ਦੇ ਖਾਤਰ ਵੇਚ ਦਿੱਤਾ ਹੈ। ਹਾਲਾਂਕਿ ਹੁਣ ਇਸ ਮਾਮਲੇ ਦੇ ਵਿੱਚ ਬਰੇਟਾ ਪੁਲਿਸ ਨੇ ਫੋਨ ਤੇ ਦੱਸਿਆ ਕਿ ਜੋੜੇ ਇਹਦੇ ਵੱਲੋਂ ਜਿੱਥੇ ਗੋਦਨਾਮਾ ਲਿਆ ਜਾਂਦਾ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਅਦਾਲਤ ਦੇ ਵਿੱਚ ਕਾਰਵਾਈ ਹੋ ਸਕਦੀ ਹੈ। ਗੋਦਨਾਮਾ ਲਿਖਦੇ ਸਮੇਂ ਸ਼ਰਤ ਹੁੰਦੀ ਹੈ ਕਿ ਇਸ ਦੇ ਬਦਲੇ ਕੋਈ ਪੈਸਾ ਨਹੀਂ ਲਿਆ ਜਾਂਦਾ, ਪਰ ਇਸ ਜੋੜੇ ਦੇ ਵੱਲੋਂ ਪੈਸਿਆਂ ਦੇ ਕਰਕੇ ਆਪਣਾ ਬੱਚਾ ਵੇਚਿਆ ਗਿਆ।
ਹੈ?
ਸੰਦੀਪ ਸਿੰਘ।
ਕੀ ਕੰਮ ਕਰਦਾ?
ਕੁਛ ਨਹੀਂ, ਵਿਹਲੇ।
ਚਿੱਟਾ ਕਿੰਨੇ ਚਿਰ ਤੋਂ ਪੀ ਰਿਹਾ?
ਦੋ ਕੁ ਸਾਲ ਹੋ ਗਏ।
ਬੱਚੇ ਦੀ ਕੀ ਕਹਾਣੀ ਹੈ, ਜਿਹੜਾ ਵੇਚਿਆ ਕਿੰਨੇ ਪੈਸਿਆਂ 'ਚ, ਕੀ ਹੈ?
ਇੱਕ ਅੱਸੀ 'ਚ ਦਿੱਤੇ, ਇੱਕ ਅੱਸੀ।
ਹੂੰ ਕਿਵੇਂ ਗੱਲ ਹੋਈ ਉਹਦੇ ਨਾਲ?
ਉੱਥੇ ਜਾਂਦੇ ਸੀ ਜੀ ਸਮਾਨ ਲੈਣ, ਉਹਨਾਂ ਦੇ ਸਮਾਨ ਮਿਲਦਾ। ਉਹ ਦੇਖਦੇ ਸੀ ਰੋਜ਼ ਤੋਂ ਵੀ ਇਹ ਕੁੜੀ ਆ ਰਹੀ ਹੈ, ਵੀ ਇਹਦੇ ਕੋਲ ਜਵਾਕ ਹੈ, ਵੀ ਇਹ ਨਸ਼ੇ ਨਾਲ, ਨਸ਼ੇ ਦਾ ਪਤਾ ਹੀ ਸੀ ਉਹਨਾਂ ਨੂੰ ਵੀ ਹਾਂ ਨਸ਼ਾ ਲੈ ਕੇ ਜਾਂਦੇ ਨੇ ਆਪਣੇ ਤੋਂ, ਨਸ਼ਾ ਕਰਦੇ ਨੇ। ਉਹਨਾਂ ਨੇ ਦੇਖਿਆ ਵੀ ਹਾਂ ਜਵਾਕ ਹੈ ਤੋਂ ਸਮਝਦਾ ਨਹੀਂ ਹੈਗਾ। ਪੁੱਛਦੇ ਸੀ ਉਹ ਕਹਿੰਦੇ ਜਵਾਕ ਦੇਣਾ, ਅਤੇ ਉਹਨਾਂ ਨੇ ਪੁੱਛਿਆ, ਗੱਲਬਾਤ ਕਰੀ ਅਤੇ ਉਹਨਾਂ ਨੇ ਕਹਿੰਦੇ ਇੱਕ ਅੱਸੀ ਦੇ ਦਿੰਦੇ ਹਾਂ ਤੁਹਾਨੂੰ, ਪੈਸੇ ਦੇ ਦਿੰਦੇ ਹਾਂ ਤੁਹਾਨੂੰ, ਵੀ ਜਵਾਕ ਸਾਨੂੰ ਦੇ ਦਿਓ, ਸਾਡੇ ਕੁੜੀਆਂ ਕੁੜੀਆਂ ਨੇ। ਉਹਨਾਂ ਨੇ ਗੱਲਬਾਤ ਕਰੀ
ਹੂੰ
ਅਤੇ ਗੱਲਬਾਤ ਕਰੀ, ਸਾਤੋਂ ਦੋ ਕੁ ਦਿਨਾਂ ਦੇ ਵਿੱਚ ਹੀ ਜਵਾਕ ਲੈ ਲਿਆ।
ਤੇ ਕਿੱਥੇ ਲੈ ਕੇ ਗਏ ਤੁਹਾਨੂੰ ਦ- ਕਾਗਜ਼ਾਂ ਤੇ ਸਾਈਨ ਕਰਾਉਣ ਵਾਸਤੇ?
ਬੁਢਲਾਡੇ ਕਚਹਿਰੀਆਂ 'ਚ ਲੈ ਗਏ ਸੀ।
ਸੁਰਤ ਹੈਗੀ ਸੀ ਤੁਹਾਨੂੰ ਉਦੋਂ ਵੀ ਅਸੀਂ ਆਹ ਕਰ ਰਹੇ ਹਾਂ?
ਨਹੀਂ ਜੀ, ਨਸ਼ਾ ਕਰਿਆ।
ਅੱਛਾ।
ਹਾਂਜੀ।
ਤੇ ਫਿਰ ਕਦੋਂ ਤੁਹਾਨੂੰ ਸੋਚਿਆ ਵੀ ਅਸੀਂ ਵਾਪਸ ਲੈਣਾ ਬੱਚਾ, ਅਸੀਂ ਤਾਂ ਵੇਚਤਾ?
ਵੀਹ ਕੁ ਦਿਨ ਹੋਏ ਨੇ ਜੀ। ਹਾਂਜੀ।
ਹੁਣ ਕੀ ਮੰਗ ਹੈ ਫਿਰ?
ਜਵਾਕ ਵਾਪਸ ਚਾਹੀਦੇ।
ਤੇ ਜਿਹੜੇ ਉਹਨਾਂ ਦੇ ਫਿਰ ਪੈਸੇ ਆ, ਜੇ ਉਹਨਾਂ ਨੇ ਵਾਪਸ ਮੰਗੇ ਫਿਰ ਕੀ ਕਰੋਗੇ?
ਕੋਈ ਗੱਲ ਨਹੀਂ, ਦੇਖਾਂਗੇ, ਦੇ ਦਾਂਗੇ।
ਦੇ ਦੋਗੇ?
ਹਾਂਜੀ।
ਕੌਰੀ।
ਅੱਛਾ, ਜਿਹੜਾ ਬੱਚਾ ਗੋਦ ਤੇ ਜਿਹੜਾ ਵੇਚਿਆ, ਕੀ ਹੈ ਪੂਰਾ ਮਾਮਲਾ, ਕੀ ਹੈ ਸਮਝਾਓ।
ਬੱਚਾ ਹੀ ਸਾਂਭਿਆ ਨਹੀਂ ਸੀ ਜਾਂਦਾ, ਡੇਢ ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ, ਤਾਂ ਕਰਕੇ ਹੀ ਮੇਰੇ ਘਰ ਵਾਲੇ ਨੇ ਅਹ, ਮੇਰੇ ਤੇ ਪਰਿਵਾਰ ਪਾਇਆ ਵੀ ਨਾ। ਪਹਿਲਾਂ ਰਤੀਏ ਬਾਗੇ ਸੀਗੇ ਅਸੀਂ, ਰਤੀਏ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ, ਤੇ ਉੱਥੇ ਆਖਿਆ ਕਿਸੇ ਨੇ ਵੀ ਪੰਜ ਲੱਖ ਰੁਪਇਆ ਦਵਾ ਦਿੰਦੀ ਹਾਂ ਵੀ ਮੁੰਡਾ ਦੇ ਦਿਓ ਤੁਸੀਂ। ਤੇ ਮੇਰਾ ਘਰ ਵਾਲਾ ਕਹਿੰਦਾ ਵੀ ਚੱਲ, ਕਹਿੰਦਾ ਦੇ ਦੇ ਤੂੰ ਜਵਾਕ ਜੇ ਨਹੀਂ ਸਾਂਭਿਆ ਜਾਂਦਾ। ਮੈਂ ਕਿਹਾ ਨਹੀਂ, ਮੈਂ ਜਵਾਕ ਨਹੀਂ ਦਿੰਦੀ ਗੀ, ਵੀ ਜਵਾਕ ਕਰਕੇ ਤੂੰ ਜੇ ਪੁਲਿਸ 'ਚ ਫੜਿਆ ਜਾਂਦਾ ਮੈਂ ਤਾਂ ਹੀ ਤੂੰ ਬਾਹਰ ਆਉਣਾ, ਮੈਂ ਜਵਾਕ ਕਰਕੇ ਹੀ ਛੱਡ ਦਿੰਦੇ ਨੇ ਉਹ ਤੈਨੂੰ, ਠੀਕ ਹੈ ਨਾ। ਉਸ ਤੋਂ ਬਾਅਦ ਜ਼ਿਆਦਾ ਨਸ਼ਾ ਲੱਗਿਆ ਹੋਇਆ ਸੀਗਾ, ਫਿਰ ਇਹ ਜ਼ਿਆਦਾ ਕਰਨ ਲੱਗ ਗਈ ਤੇ ਇਹ ਕਹਿੰਦਾ ਢੱਕ ਕੇ ਪੈ ਜਾਂਦੀ ਆ। ਸਾਰੇ ਕਹਿੰਦੇ ਵੀ ਤੂੰ ਹੁਣ ਜਵਾਕ ਦੇ ਦੇ। ਮੇਰਾ ਪਾਪਾ ਸਾਰਾ ਕਹਿ- ਇਹਨੇ ਆਖਿਆ ਸੀਗਾ ਉਸ ਦਿਨ, ਕਹਿੰਦਾ ਤੂੰ ਚੱਲ ਦੇ ਆਵੋ, ਕਹਿੰਦਾ ਗੋਦ ਪਾ ਦੋ ਕਿਸੇ ਚੰਗੇ ਘਰ ਦੇ। ਫਿਰ ਮੇਰੇ ਤਾਏ ਸਹੁਰੇ ਨੇ ਆਖਿਆ, ਕਹਿੰਦਾ ਮੈਂ ਦਵਾ ਦਿੰਦਾ, ਕਹਿੰਦਾ ਕਿਸੇ ਚੰਗੇ ਘਰ ਨੂੰ, ਠੀਕ ਹੈ ਨਾ। ਉਹ ਵੀ ਇਹਨਾਂ ਦੇ ਗ- ਸਾਹਮਣੇ ਗੱਲ ਹੋਈ ਆ, ਇਹਨਾਂ ਨੂੰ ਆਖਿਆ ਮੰਜੇ ਤੇ ਬੈਠੇ ਵੀ ਚੰਗੇ ਘਰ ਦੇ ਗੋਦ ਪਾ ਦਿੰਦੇ ਆ।
ਮੇਰੇ ਤਾਏ ਸਹੁਰੇ ਨੇ ਆਖਿਆ ਜੀ।
ਕਿੰਨੇ ਪੈਸੇ ਲਏ ਫਿਰ ਤੁਸੀਂ ਬੱਚੇ ਤੋਂ?
ਉਹਨਾਂ ਤੋਂ ਇੱਕ ਅੱਸੀ ਲਿੱਤਾ ਜੀ।
ਕੀ ਕੀਤਾ ਪੈਸਿਆਂ ਦਾ?
ਪੈਸਿਆਂ ਦਾ ਬੈੱਡ, ਅਲਮਾਰੀ, ਸੋਫਾ ਲਿਆਂਦਾ ਜੀ।
ਤੇ ਹੋਰ?
ਤੇ ਬਾਕੀ ਚਿੱਟੇ ਚੜਾ ਕੇ ਜੀ ਕੱਪੜੇ ਲਿਆਂਦੇ ਸੀਗੇ ਪਾਉਣ ਵਾਸਤੇ।
ਕਿੰਨੇ ਚਿਰ ਤੋਂ ਚਿੱਟਾ ਲਾਉਣ?
ਡੇਢ ਸਾਲ ਤੋਂ।
ਕਿੰਨਾ ਪੜ੍ਹੀਆਂ?
ਦਸ ਪੜ੍ਹੀ ਹੋਈ ਹੈ।
ਇਹਦੇ ਨਾਲ ਕਿਵੇਂ ਮੁਲਾਕਾਤ ਹੋਈ?
ਇੰਸਟਾਗ੍ਰਾਮ ਤੋਂ ਗੱਲ ਹੋਈ ਸੀ।
ਕਿੰਨੇ ਪੜ੍ਹੀਆਂ?
ਟੈਂਥ ਕਰੀ ਹੋਈ ਹੈ।
ਖੇਡਾਂ 'ਚ ਕੀ ਕੀਤਾ ਹੋਇਆ?
ਸਟੇਟ ਲੈਵਲ ਖੇਡੀ ਹੋਈ ਹੈ।
ਫਿਰ ਇਸ ਦਲਦਲ ਚੋਂ ਤੇ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਜੀ, ਛੁੱਟਿਆ ਨਹੀਂ ਗਈ। ਛੱਡਣ ਦੀ ਬਹੁਤ ਕੋਸ਼ਿਸ਼ ਕੀਤੀ ਹੈ, ਪਰ ਛੱਡਿਆ ਨਹੀਂ ਗਿਆ ਗਈ।
ਤੇ ਹੁਣ ਕੀ ਮੰਗ ਕੀ ਹੈ ਤੇ?
ਮੈਂ ਪੁੱਤ ਆਪਣਾ ਵਾਪਸ ਲੈਣਾ ਚਾਹੁੰਦੀ ਹਾਂ।
ਹੁਣ ਪਾਲ ਲੈਂਗੇ ਫਿਰ ਉਹਨੂੰ?
ਹਾਂਜੀ।
ਪਰਿਵਾਰ ਦੀ ਕੀ ਕਹਾਣੀ ਹੈ? ਤੁਸੀਂ ਵੀ ਨਾਲ ਗਏ ਸੀ, ਕੀ ਹੈ?
ਇਸ ਪਰਿਵਾਰ ਦੀ ਜੀ ਕੱਲ੍ਹ ਸਾਨੂੰ ਪਤਾ ਲੱਗਿਆ ਜਦੋਂ ਅਸੀਂ ਥਾਣੇ 'ਚ ਗਏ, ਇਹਨਾਂ ਦੇ ਰਿਸ਼ਤੇਦਾਰਾਂ ਨੇ ਸਾਨੂੰ ਫੋਨ ਕਰਿਆ ਵੀ ਸਰਪੰਚ ਸਾਹਿਬ ਆਓ। ਅਸੀਂ ਇਹਨਾਂ ਦੋਏ ਭਾਈਆਂ ਨੂੰ ਲੈ ਕੇ ਗਏ ਤਾਂ ਉੱਥੇ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਬੱਚਾ ਵੀ ਵੇਚਤਾ। ਅਤੇ ਜਦੋਂ ਅਸੀਂ ਸਰਪੰਚ ਬਣੇ ਉਦੋਂ ਅਸੀਂ ਸਾਲ ਬਾਣੇ ਤੋਂ ਪ- ਨਾਲ ਬਣਨ ਸਾਰ ਹੀ ਇਹਨਾਂ ਦੀ ਬਹੁਤ ਮਦਦ ਕਰੀ, ਨਸ਼ਾ ਵੀ ਛਡਵਾਇਆ। ਇਹ ਇਹਨਾਂ ਨੇ ਨਸ਼ਾ ਹੀ ਛੱਡਿਆ ਨਹੀਂ, ਉਹ ਬੱਚੇ ਕਰਕੇ ਅਸੀਂ ਇਹਨਾਂ ਨੂੰ ਕੁਛ ਹੋਰ ਕਰ ਨਹੀਂ ਸਕੇ। ਉਹਦੇ ਕਰਕੇ ਹੀ ਅਸੀਂ ਆਪਦਾ ਪਿੰਡ ਨਸ਼ਾ ਮੁਕਤ ਵੀ ਨਹੀਂ ਕਰ ਸਕੇ ਦੋਏ ਬੱਚਿਆਂ ਕਰਕੇ।
ਫਿਰ ਹੁਣ ਤੁਸੀਂ ਨਾਲ ਗਏ ਸੀ, ਕੀ ਕਹਿੰਦੇ ਆ ਉਹ?
ਉਹ ਐਂ ਕਹਿੰਦੇ ਨੇ ਜੀ ਵੀ ਇਹਦੇ ਇੱਕ ਲੱਖ ਅੱਸੀ ਹਜ਼ਾਰ 'ਚ ਬੱਚਾ ਵੇਚ ਗਏ। ਬਾਕੀ ਅਸੀਂ ਐਸ ਐਚ ਓ ਸਾਹਿਬ ਨਾਲ ਗੱਲ ਕਰੀ ਸੀ, ਉਹ ਕਹਿੰਦੇ ਕੋਈ ਗੱਲ ਨਹੀਂ ਵੀ ਅਸੀਂ ਕਾਰਵਾਈ ਕਰਦੇ ਹਾਂ, ਉਹਨਾਂ ਨੂੰ ਬੁਲਾਉਂਦੇ ਹਾਂ, ਅੱਜ ਦਾ ਟਾਈਮ ਦਿੱਤਾ ਹੋਇਆ ਜੀ ਸਾਨੂੰ।
ਅੱਛਾ, ਤੇ ਹੁਣ ਕੀ ਇਹ ਕੀ ਮੰਗ ਕਰਦੇ ਆ?
ਮੰਗ ਜੀ ਇਹਨਾਂ ਨੂੰ ਬੱਚਾ ਵਾਪਸ ਕਹਿੰਦੇ ਨੇ ਇਹ ਵੀ ਅਸੀਂ ਪਾਲ ਲਾਂਗੇ ਆਪਦਾ, ਦਵਾਈ ਦਵੂਈ ਦੇ ਕੇ ਵੀ ਛੱਡਾਂਗੇ ਚਿੱਟਾ।
ਇਹ ਸੰਦੀਪ ਸਿੰਘ ਆ ਸਾਨੂੰ ਉਹ ਗੁਲਜ਼ਾਰ ਸਿੰਘ ਦਾ, ਇਹ ਗੁਰਮਨ ਕੌਰ ਦਾ ਪਤੀ ਹੈ ਖੜਿਆਲ ਪਿੰਡ ਤੋਂ। ਇਹ ਕਦੇ ਬਰੇਟੇ, ਕਦੇ ਕਿਤੇ ਹੋਰ, ਕਦੇ ਅੱਡ ਅੱਡ ਰਹਿੰਦਾ। ਇਹਨੇ ਪਹਿਲਾਂ ਕੋਈ ਨਸ਼ਾ ਨੁਸ਼ਾ ਕਰਦਾ ਸੀ, ਇਹਨੂੰ ਦਵਾਈ ਵੀ ਦੇ ਦਵਾਈ ਥਾਣੇ ਬਰੇਟੇ ਵੱਲੋਂ, ਅਤੇ ਹੁਣ ਪਤਾ ਲੱਗਿਆ ਸੀਗਾ ਅੱਜ ਐਸ ਐਚ ਓ ਸਾਹਿਬ ਕੱਲ੍ਹ ਜਾ ਕੇ ਵੀ ਆਏ, ਉਹਦਾ ਪਤਾ ਕਰਿਆ। ਉਹ ਕਹਿੰਦੇ ਵੀ ਬੱਚਾ ਅਸੀਂ ਗੋਦ ਲਿਆ, ਚਾਰ ਪੰਜ ਮਹੀਨੇ ਦਾ ਬੱਚਾ, ਅਤੇ ਗੋਦ ਲੈਣ ਵਾਲਾ ਅ, ਸੰਜੂ ਆ ਸਨ of Charna Singh ਦਾ, ਉਹਦੀ ਵਾਈਫ ਹੈਗੀ ਆਰਤੀ, ਉਹਨਾਂ ਕੋਲੇ ਆ। ਉਦੋਂ ਜਦੋਂ ਉਹਨਾਂ ਨੇ ਲਿਆ ਬੱਚਾ, ਉਹ ਕਾਫੀ ਬਿਮਾਰ ਵੀ ਸੀਗਾ, ਉਹਨੂੰ ਪੰਦਰਾਂ ਦਿਨ ਹਸਪਤਾਲ ਵੀ ਇੱਥੇ ਪ੍ਰਾਈਵੇਟ 'ਚ ਰੱਖਿਆ, ਉਹਨੂੰ ਦਵਾਈ ਵੀ ਦਵਾਈ। ਹੁਣ ਬੱਚਾ ਠੀਕ ਆ, ਉਹ ਆਪਦੇ ਘਰੇ ਨੇ। ਉਹਨਾਂ ਨੂੰ ਲਿਆ ਕੇ ਪੁੱਛ ਪੜਤਾਲ ਅੱਜ ਕਰ ਰਹੇ ਹਾਂ। ਬਾਕੀ ਜਿਹੋ ਜਿਹੀ ਕੋਈ ਹੋਊਗੀ ਫਿਰ ਕਾਰਵਾਈ ਉਹੋ ਜਿਹੀ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਇਹ ਕੋਈ ਨਸ਼ੇ ਦੇ ਵੀ ਆਦੀ ਹੈਗੇ ਨੇ, ਕੋਈ ਪਤਾ ਆਇਆ ਸਾਹਮਣੇ?
ਨਸ਼ੇ ਦੇ ਨਹੀਂ, ਅਜੇ ਸਾਡੇ ਸਾਹਮਣੇ ਕੋਈ ਨਹੀਂ ਆਇਆ। ਇੱਕ, ਅਮ, ਪਤਾ ਲੱਗਿਆ ਵੀ ਪਹਿਲਾਂ ਕਰਦੇ ਸੀ ਸਾਡੇ ਥਾਣੇ ਬਰੇਟੇ ਤੋਂ ਇਹਨਾਂ ਨੇ ਦਾਖਲ ਉੱਥੋਂ ਦ- ਦਵਾਈ ਦਵਾਈ ਸੀ ਇਹਨਾਂ ਨੂੰ ਸਿਵਲ ਹਸਪਤਾਲ ਚੋਂ, ਜਿਹੜੀ ਆ ਮਿਲਦੀ ਹੁੰਦੀ ਹੈਗੀ, ਪਰ ਦੁਬਾਰਾ ਇਹਨਾਂ ਦੀ ਕੋਈ ਉਹ ਨਹੀਂ ਆਈ। ਫਿਰ ਇਹ ਕਦੇ ਪੱਕੀ ਰਿਹਾਇਸ਼ ਨਹੀਂ ਰੱਖਦੇ, ਕਦੇ ਖੰਨੇ ਰਹਿਣ ਲੱਗ ਜਾਂਦੇ ਨੇ ਜਾ ਕੇ, ਕਦੇ ਕਿਸੇ ਹੋਰ ਸ਼ਹਿਰ 'ਚ, ਕਦੇ ਲਹਿਰੇ ਗਾਗੇ।
ਇੱਥੇ ਕਿਤੇ ਮਹੀਨੇ ਪਹਿਲਾਂ ਦੀ ਗੱਲ ਹੈ ਇਹ, ਜਦੋਂ ਬੱਚੇ ਨੂੰ ਇਹ ਦੇ ਗਏ ਸੀ ਗੋਦ।
ਡਿਪਟੀ ਸਾਹਿਬ,
ਜਿਹੜਾ ਬੱਚਾ ਲੈਣ ਵਾਲੇ ਹੈਗੇ ਹੈਗੇ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਨਸ਼ੇ ਨੂੰ ਲੈ ਕੇ, ਜਾਂ ਕੋਈ ਕਹਿੰਦੇ ਉਹ ਵੀ ਡਰੱਗ ਵੇਚਦੇ ਆ ਜਾਂ ਕੋਈ ਹੋਰ ਕੋਈ
ਨਹੀਂ, ਉਹਨਾਂ ਦਾ ਕੋਈ ਨਹੀਂ, ਉਹ ਤਾਂ ਕਬਾੜ ਦਾ ਕੰਮ ਕਰਦੇ ਆ ਅਤੇ ਬਾਕੀ ਉਹਨਾਂ ਦਾ ਆਪਦਾ ਹੀ ਕੰਮ ਠੀਕ ਆ। ਉਹਨਾਂ ਦੇ ਤਿੰਨ ਬੱਚੀਆਂ ਨੇ, ਉਹਨਾਂ ਨੇ ਇਸ ਕਰਕੇ ਪਤਾ ਲੱਗਿਆ ਵੀ ਲਿਆ ਬੱਚਾ ਇਹਨਾਂ ਤੋਂ ਗੋਦ ਸਹਿਮਤੀ ਨਾਲ ਹੀ ਲਿਆ। ਕੋਈ ਨਸ਼ੇ ਨੁਸ਼ੇ ਦਾ ਉਹਨਾਂ ਦਾ ਕੋਈ ਕਾਰੋਬਾਰ ਨਹੀਂ ਹੈਗਾ।
ਉਹਨਾਂ ਤੇ ਡਿਪਟੀ ਸਾਹਿਬ ਔਨ ਰਿਕਾਰਡ ਹੈ, ਕੋਈ ਪਰਚਾ ਦਰਜ ਹੈ ਨਹੀਂ?
ਨਹੀਂ, ਉਹਨਾਂ 'ਤੇ ਕੋਈ ਪਰਚਾ ਦਰਜ ਨਹੀਂ ਹੈਗਾ ਸੰਜੂ 'ਤੇ।
ਅੱਛਾ, ਇਕਲੌਤਾ ਬੱਚਾ ਆਪਣਾ ਕੌਣ ਗੋਦ ਦੇ ਦੂ ਜੀ ਕਿਸੇ ਨੂੰ?
ਇਹ ਪੜਤਾਲ ਕਰਕੇ ਪਤਾ ਲੱਗੂਗਾ ਨਾ ਵੀ ਕਿਉਂ ਦਿੱਤਾ ਜਾਂ ਕੀ ਗੱਲਬਾਤ ਹੋਈ ਹੈ, ਬਿਮਾਰ ਹੋਣ ਕਰਕੇ ਦਿੱਤਾ ਜਾਂ ਵਾਕਈ ਉਹਨਾਂ ਨੂੰ ਉਹ ਦਿੱਤਾ।
ਇਹਦੇ ਪਿੱਛੇ ਇੱਕ ਕਹਾਣੀ ਹੋਰ ਵੀ ਹੈ।
ਹਾਂ,
ਇੱਕ ਕੋਈ ਪੁਜਾਰੀ ਹੈ, ਉਹਨੇ ਕਿਹਾ ਕਿ ਦੋ ਦਿਨਾਂ ਬਾਅਦ ਤੁਹਾਡਾ ਬੱਚਾ ਮਰ ਜਾਊਗਾ, ਇਸ ਕਰਕੇ ਮੈਂ ਤੁਹਾਡਾ ਬੱਚਾ ਬਕਾਉਣਾ, ਤੇ ਇੱਕ ਵਿੱਚ ਤਾਂਤਰਿਕ ਨੇ ਭੂਮਿਕਾ ਨਿਭਾਈ ਹੈ ਇਸ ਮਾਮਲੇ 'ਚ।
ਇਹਦਾ ਆਪਾਂ ਪੜਤਾਲ ਕਰਕੇ ਉਹਨਾਂ ਤੋਂ ਪੁੱਛਗਿੱਛ ਕਰਾਂਗੇ ਕਿ ਉਹਨਾਂ ਨੂੰ ਲਿਆ ਕੇ, ਠੀਕ ਆ, ਨਹੀਂ ਥਾਣੇ ਜਾਂ ਨਹੀਂ, ਸਾਡੇ ਅਜੇ ਪੈਸੇ ਪੈਸੇ ਦਾ ਲੱਕ ਸਾਡੇ ਸਾਹਮਣੇ ਅਜੇ ਕੋਈ ਗੱਲ।
ਕੋਈ ਪੈਸੇ ਦਾ ਮਸਲਾ ਆਇਆ ਸਾਹਮਣੇ ਹੁਣ ਤੱਕ ਪਤਾ ਲੱਗਿਆ ਕੁਝ? ਕਹਿੰਦੇ ਪੈਸੇ ਇੱਕ ਲੱਖ।